ਸਰ, ਅੱਜ ਜਿਹੜਾ ਡੇਂਗੂ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਸਰ, ਕੀ ਕਹਿਣਾ ਚਾਹੋਗੇ ਜੀ?
ਇਸ ਬਾਰੇ ਸਰ, ਅੱਜ ਅਸੀਂ ਸਿਵਲ ਸਰਜਨ ਦੇ ਹੁਕਮਾਂ ਅਨੁਸਾਰ ਤੇ ਆਪਣੇ ਐਸਐਮਓ ਸਾਹਿਬ ਦੇ ਸੀਐਚਸੀ ਕਾਲਾ ਸੰਘਿਆਂ ਦੇ ਨਿਗਰਾਨੀ ਹੇਠ ਸਾਰੇ ਬਾਜ਼ਾਰ ਦੇ ਵਿੱਚ ਜਿੱਥੇ ਕਬਾੜ ਦੀਆਂ ਦੁਕਾਨਾਂ ਨੇ ਜਾਂ ਜਿੱਥੇ ਟਾਇਰ ਟਿਊਬਾਂ ਵਾਲੇ ਕੰਮ ਕਰ ਰਹੇ ਨੇ ਤੇ ਹੋਰ ਜਿੱਥੇ ਵੀ ਪਾਣੀ ਦੇ ਕੋਈ ਸੋਮੇ ਹੈਗੇ ਨੇ, ਉਹਨਾਂ ਬਾਰੇ ਦੇਖਣ ਆਏ ਆ, ਕਿਉਂਕਿ ਹੁਣ ਸਮਾਂ ਜਿਹੜਾ ਅੱਜ ਦਾ ਇਹ ਵਿਸ਼ਵ ਡੇਂਗੂ ਦਾ ਅੱਜ ਦਿਨ ਹੈ। ਇਸ ਕਰਕੇ ਅਸੀਂ ਸਾਰੇ ਘਰ ਘਰ ਜਾ ਕੇ ਵਿਜ਼ਿਟ ਕਰ ਰਹੇ ਨੇ, ਦੁਕਾਨਾਂ ਤੇ ਜਾ ਕੇ ਵਿਜ਼ਿਟ ਕਰ ਰਹੇ ਹਾਂ ਤਾਂ ਕਿ ਡੇਂਗੂ ਸਾਡੇ ਤੇ ਪ੍ਰਭਾਵ ਨਾ ਪਾ ਸਕੇ। ਉਸ ਦੇ ਵਿੱਚ ਆਪਾਂ ਅੱਜ ਸਾਰਿਆਂ ਨੂੰ ਬਾਜ਼ਾਰ ਦੇ ਵਿੱਚ ਜਾਗਰੂਕ ਕਰ ਰਹੇ ਹਾਂ ਕਿ ਬਾਰਿਸ਼ ਦੇ ਟਾਈਮ ਤੇ ਟਾਇਰਾਂ ਦੇ ਵਿੱਚ ਪਾਣੀ ਖੜ੍ਹ ਜਾਂਦਾ ਵਾ, ਛੱਤਾਂ ਦੇ ਉੱਪਰ ਟੁੱਟੇ ਭੱਜੇ ਬਰਤਨਾਂ ਦੇ ਵਿੱਚ ਵੀ ਪਾਣੀ ਖੜ੍ਹਦਾ ਵਾ ਤੇ ਕੂਲਰਾਂ ਦੇ ਵਿੱਚ ਜੋ ਆਪਾਂ ਪਾਣੀ ਇਸਤੇਮਾਲ ਕਰਦੇ ਹਾਂ, ਉਸ ਨੂੰ ਵੀ ਸਾਫ਼ ਕੀਤਾ ਜਾਵੇ। ਹਫ਼ਤੇ ਦੇ ਵਿੱਚ ਹਰ ਸ਼ੁੱਕਰਵਾਰ ਡਰਾਈ ਡੇ ਫਰਾਈਡੇ ਮਨਾਉਂਦੇ ਹਾਂ, ਉਸ ਵਿੱਚ ਕੂਲਰਾਂ ਨੂੰ ਸਾਫ਼ ਕਰਾ ਕੇ ਦੁਬਾਰਾ ਪਾਣੀ ਪਾਉਣ ਦੀ ਤੇ ਚਲਾਉਣ ਦੀ ਆਪਾਂ ਸਾਰਿਆਂ ਨੂੰ ਹੀ ਉਹਦੇ ਵਿੱਚ ਜਾਗਰੂਕ ਕਰਕੇ ਜਾਂਦੇ ਹਾਂ ਤਾਂ ਕਿ ਉਸ ਦੇ ਵਿੱਚ ਡੇਂਗੂ ਦਾ ਲਾਰਵਾ ਉਹ ਪੈਦਾ ਨਾ ਹੋ ਸਕੇ ਤੇ ਅਸੀਂ ਮੱਛਰਾਂ ਤੋਂ ਬਚ ਸਕੀਏ ਤੇ ਡੇਂਗੂ ਬੁਖਾਰ ਨਾ ਸਾਡੇ ਨਜ਼ਦੀਕ ਆ ਸਕੇ। ਜੇ ਕਿਸੇ ਨੂੰ ਬੁਖਾਰ ਆਉਂਦਾ ਵਾ ਤੇ ਸਾਰਿਆਂ ਨੂੰ ਅਸੀਂ ਦੱਸ ਰਹੇ ਹਾਂ ਕਿ ਸਾਡੇ ਸਰਕਾਰੀ ਸੰਸਥਾ ਕਾਲਾ ਸੰਘਿਆਂ ਵਿਖੇ ਅਤੇ ਪਿੰਡਾਂ ਦੇ ਵਿੱਚ ਜੋ ਡਿਸਪੈਂਸਰੀਆਂ ਨੇ, ਜੇ ਕਿਸੇ ਨੂੰ ਸ਼ੱਕੀ ਬੁਖਾਰ ਜਾਪਦਾ ਵਾ ਤੇ ਉਹ ਆਪਣਾ ਉੱਥੋਂ ਜਾ ਕੇ ਟੈਸਟ ਕਰਵਾ ਸਕਦਾ ਹੈ। ਇਹ ਟੈਸਟ ਸਰਕਾਰ ਦੇ ਨਿਯਮਾਂ ਅਨੁਸਾਰ ਤੇ ਸਿਵਲ ਸਰਜਨ ਸਾਹਿਬ ਜੀ ਦੇ ਨਿਗਰਾਨੀਆਂ ਹੇਠ ਫ੍ਰੀ ਹੋ ਰਹੇ ਨੇ, ਫ੍ਰੀ ਇਸ ਦੀ ਦਵਾਈ ਦਿੱਤੀ ਜਾ ਰਹੀ ਹੈ। ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਨੂੰ ਬੁਖਾਰ ਆਉਂਦਾ ਹੈ ਤੇ ਉਹ ਸਾਡੇ ਸਰਕਾਰੀ ਸੰਸਥਾ ਤੋਂ ਜਾ ਕੇ ਟੈਸਟ ਮੁਫਤ ਕਰਵਾ ਸਕਦੇ ਨੇ। ਤੇ ਦੂਸਰੀ ਬਾਤ ਇਹ ਹੈ ਕਿ ਜੇ ਬੁਖਾਰ ਆਉਂਦਾ ਵਾ ਕਿਸੇ ਨੂੰ ਵੀ, ਆਪਾਂ ਦੱਸ ਰਹੇ ਹਾਂ ਕਿ ਐਸਪਰੀਨ ਦੀ ਗੋਲੀ ਹੈ, ਉਸ ਨੂੰ ਨਾ ਇਸਤੇਮਾਲ ਕੀਤਾ ਜਾਵੇ, ਤਾਂ ਕਿ ਪੈਰਾਸੀਟਾਮੋਲ ਜੋ ਨਾਰਮਲ ਆਪਣੀ ਡਿਸਪੈਂਸਰੀਆਂ ਤੋਂ ਗੋਲੀ ਮਿਲ ਰਹੀ ਹੈ, ਉਸ ਨੂੰ ਹੀ ਬੁਖਾਰ ਥੋੜ੍ਹਾ ਘੱਟ ਕਰਨ ਵਾਸਤੇ ਇਸਤੇਮਾਲ ਕੀਤਾ ਜਾਵੇ। ਇਸ ਦੇ ਨਾਲ ਹੀ ਸਾਡਾ ਬਚਾਅ ਹੋ ਸਕਦਾ ਹੈ ਤੇ ਸਰਕਾਰੀ ਸੰਸਥਾ 'ਤੇ ਜਾ ਕੇ ਆਪਣੇ ਟੈਸਟ ਕਰਵਾ ਸਕਦੇ ਹਾਂ।
ਇਸ ਤਰ੍ਹਾਂ ਸਰ, ਜਿਹੜੀ ਇਹ ਮੁਹਿੰਮ ਹੈ ਪੂਰੇ ਪੰਜਾਬ 'ਚ ਚੱਲ ਰਹੀ ਹੈ ਜਾਂ ਡਿਸਟ੍ਰਿਕਟ ਕਪੂਰਥਲੇ 'ਚ ਜੀ?
ਨਹੀਂ, ਇਹ ਸਾਰੇ ਪੰਜਾਬ। ਅੱਜ ਸਾਰੇ ਜੋ ਸਾਰੇ ਹੀ ਪੰਜਾਬ ਦੇ ਵਿੱਚ ਵਿਸ਼ਵ ਡੇਂਗੂ, ਕੌਮੀ ਡੇਂਗੂ ਜਿਹਨੂੰ ਆਪਾਂ ਬੋਲਦੇ ਹਾਂ, ਉਹ ਮੁਹਿੰਮ ਚੱਲ ਰਹੀ ਹੈ ਤੇ ਇਸ ਦੇ ਵਿੱਚ ਅਸੀਂ ਵੀ ਅੱਜ ਕਾਲਾ ਸੰਘਿਆਂ ਵਿਖੇ ਇਹ ਮੁਹਿੰਮ ਮਨਾ ਰਹੇ ਹਾਂ ਜੀ।
ਲੋਕਾਂ ਨੂੰ ਸਰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਲੋਕਾਂ ਨੂੰ ਸੰਦੇਸ਼ ਅਸੀਂ ਦੇ ਰਹੇ ਹਾਂ ਤਾਂ ਕਿ ਆਪਣੇ ਘਰਾਂ ਦੇ ਵਿੱਚ ਜੇ ਕਿਸੇ ਨੂੰ ਬੁਖਾਰ ਹੈ ਤੇ ਉਹ ਆਪਣਾ ਟੈਸਟ ਕਰਵਾਵੇ, ਫ੍ਰੀ ਟੈਸਟ ਹੋ ਜਾਂਦਾ। ਤੇ ਦੂਸਰਾ ਸੰਦੇਸ਼ ਇਹ ਦੇ ਰਹੇ ਹਾਂ ਕਿ ਘਰ ਦੇ ਵਿੱਚ ਜਾਂ ਬਾਰਿਸ਼ਾਂ ਦਾ ਪਾਣੀ ਉਹ ਖੜਾ ਨਾ ਹੋਣ ਦਿੱਤਾ ਜਾਵੇ। ਲਾਗੇ ਚਾਗੇ ਜੇ ਪਾਣੀ ਖੜਾ ਹੁੰਦਾ ਵੀ ਆ, ਜੇ ਸਾਨੂੰ ਪਤਾ ਲੱਗਦਾ ਤੇ ਅਸੀਂ ਆਪ ਵੀ ਕੋਸ਼ਿਸ਼ ਕਰਕੇ ਉਹ ਟੋਇਆਂ ਨੂੰ ਪੂਰ ਸਕਦੇ ਹਾਂ। ਟਾਇਰਾਂ ਵਿੱਚ ਪਾਣੀ ਖੜਾ ਹੋਵੇ ਤੇ ਆਪਾਂ ਉਸ ਦੇ ਵਿੱਚ ਪਾਣੀ ਰੋੜ ਕੇ ਡੇਂਗੂ ਤੋਂ ਬਚ ਸਕਦੇ ਹਾਂ।
Thank you.